ਅਸਲ 'ਚ ਕੀ ਗੱਲ ਹੈ ਜੀ ਕਿ 3 ਸਾਲ ਹੋ ਗਏ ਆ। 3 ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ ਕਿ ਜਿੰਨਾ ਵੀ ਆਪਾਂ ਕੰਮ ਕਰਨਾ ਹੈ, ਸੜਕਾਂ ਬਣਾਉਣ ਦਾ ਕੰਮ ਕਰਨਾ ਹੈ, ਸੀਵਰੇਜ ਪਾਉਣ ਦਾ ਕੰਮ ਕਰਨਾ ਹੈ, ਕਿਸੇ ਵੀ ਤਰੀਕੇ ਦੀ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਕਿ ਕਮੇਟੀ ਕਰਦੀ ਹੈ, ਉਹ ਬੜਾ ਸੋਲਿਡ ਹੋਣਾ ਚਾਹੀਦਾ ਹੈ, ਉਹ ਬੜਾ ਅੱਛਾ ਹੋਣਾ ਚਾਹੀਦਾ ਹੈ। ਤੇ ਆਪਾਂ ਜਿਹੜੀ ਪਿਛਲੀ ਮੈਂ ਸਟੱਡੀ ਕੀਤੀ ਹੈ ਜਾਂ ਮੈਂ ਦੇਖ ਰਹੀ ਹਾਂ, ਉਹਦੇ 'ਚ ਕੀ ਹੁੰਦਾ ਕਿ ਆਪਾਂ 50-50% ਤੇ ਵੀ ਬਹੁਤ ਲੋ ਤੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਿਹਦਾ ਅਸੀਂ ਤੁਹਾਨੂੰ 100 ਰੁਪਈਆ ਦੇਣਾ ਹੁੰਦਾ, ਤੁਸੀਂ ਉਹ 50 ਰੁਪਏ ਵਿੱਚ ਕੰਮ ਕਰ ਦਿੰਦੇ ਹੋ। ਉਹਦੇ ਨਾਲ ਕੀ ਹੁੰਦਾ ਜੀ, ਜਿਹੜੀ ਸੜਕ 8 ਇੰਚ ਚੌੜੀ ਹੋਣੀ ਚਾਹੀਦੀ ਹੈ, ਸਪੋਜ਼ ਕੋਈ ਚੀਜ਼ 8 ਇੰਚ ਹੈ ਤਾਂ ਉਹ 5 ਇੰਚ ਰਹਿ ਜਾਂਦੀ ਹੈ, ਕਿਉਂਕਿ ਸਾਨੂੰ ਹੁੰਦਾ ਕਿ ਠੇਕਾ ਮਿਲ ਜਾਵੇ। ਉੱਪਰੋਂ ਬਹੁਤ ਸਾਰੀਆਂ ਪਾਵਰਾਂ ਦਾ ਇਹ ਦਬਾਅ ਹੁੰਦਾ, ਕੰਮ ਫੇਰ ਵੀ 100 ਰੁਪਏ ਹੀ ਜਾਣਾ, 50 ਰੁਪਏ ਉਹਦੇ 'ਚ ਜਾਂਦੇ ਨੇ ਸੜਕ ਦੇ ਜਾਂ ਕਿਸੇ ਹੋਰ ਉਸਾਰੀ ਦੇ, ਜਿਹੜਾ ਵੀ ਤੁਹਾਨੂੰ ਠੇਕਾ ਮਿਲਦਾ ਹੈ ਕਮੇਟੀ ਦੇ ਵੱਲੋਂ ਕਿਸੇ ਵੀ ਚੀਜ਼ ਨੂੰ ਬਣਾਉਣ ਦਾ, ਚਾਹੇ ਫਿਰ ਉਹ ਜਿੰਮ ਲਵਾਉਣ ਦਾ, ਚਾਹੇ ਉਹ ਸੜਕਾਂ ਬਣਾਉਣ ਦਾ, ਚਾਹੇ ਕਿਸੇ ਹੋਰ ਪ੍ਰਕਾਰ ਦੇ। ਇਹ ਕੰਮ ਨਾ ਸਿਰਫ ਖਰੜ 'ਚ ਚੱਲ ਰਿਹਾ, ਇਹ ਕੰਮ ਪੂਰੇ Punjab 'ਚ ਚੱਲ ਰਿਹਾ ਹੈ। ਲੋ ਕੁਆਲਿਟੀ ਕੰਮ, ਇੱਕ ਸੜਕ ਜੇ ਅਸੀਂ ਇੰਟਰਲੌਕ ਇੱਟਾਂ ਲਾਉਂਦੇ ਆ ਜਾਂ ਕੋਈ ਵੀ ਕੰਮ ਲਾਉਂਦੇ ਆ, ਉਹ ਕਈ ਸਾਲ ਚੱਲਣੀ ਚਾਹੀਦੀ ਹੈ, ਸੋਲਿਡ ਕੰਮ। ਪਰ ਪਹਿਲਾਂ ਹੀ ਕੰਮ ਜਿਹੜਾ ਹੁੰਦਾ ਉਹ ਢਿੱਲਾ ਹੁੰਦਾ, ਫਿਰ ਉਹ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ 3-4 ਮਹੀਨੇ ਬਾਅਦ ਜਿਹੜੀ ਸੜਕ ਹੈ ਉਹ ਖਰਾਬ ਹੋ ਜਾਂਦੀ ਹੈ, ਫੇਰ ਦੁਬਾਰੇ ਓਨਾ ਖਰਚਾ ਕਰਨਾ ਪੈਂਦਾ। ਸਭ ਤੋਂ ਵੱਡੀ ਮੁਸ਼ਕਲ ਤੁਹਾਡੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ, ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ। ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ ਆ, ਉਨਾ ਹੀ ਯੋਗਦਾਨ ਤੁਹਾਡਾ ਵੀ ਹੈ। ਤੁਸੀਂ ਵੀ ਸਾਡੀ ਟੀਮ ਦਾ ਹਿੱਸਾ। ਮੁਸ਼ਕਿਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹੀ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ, ਜਿਹਨੂੰ ਜੇ ਅਸੀਂ 100 ਰੁਪਏ ਦੇਵਾਂਗੇ ਤੇ 50 ਰੁਪਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ? 40 ਰੁਪਏ, 30 ਰੁਪਏ, 20 ਰੁਪਏ, ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦਈਏ ਉਹਨੂੰ, ਚਾਹੇ ਉਹ ਇੱਧਰ ਇੱਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰ ਦਈਏ। ਮੈਂ ਦਾਅਵਾ ਕਰ ਰਹੀ ਹਾਂ, ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇੰਨੇ ਪਰਸੈਂਟ ਜੀ ਤੁਹਾਨੂੰ ਭੇਜ ਦਿੰਦੇ ਆ। ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਹਾਂ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ, ਤੁਸੀਂ ਠੇਕੇਦਾਰਾਂ ਨੂੰ ਨਾ ਵੱਢੋ, ਉਹਨਾਂ ਨੂੰ ਕੰਮ ਕਰਨ ਦਿਓ, ਜੋ ਤੁਹਾਡਾ ਬਣਦਾ ਕਮਾਈ ਕਰੋ, ਜੋ ਜਾਇਜ਼ ਹੈ, ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟੇਜ, ਜਿੰਨੀ ਛੋਟ ਜਾਇਜ਼ ਹੈ।
ਤੁਸੀਂ ਕਿਉਂ ਜਦੋਂ MLA ਇੱਕ ਵੀ ਪੈਸਾ ਨਹੀਂ ਲੈ ਰਹੀ, ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ MC ਨੇ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੈਂ ਬਿਜਲੀ ਡਿਪਾਰਟਮੈਂਟ ਪੁੱਛਿਆ, ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ MLA ਨੂੰ ਦੇਣਾ। MLA ਨੇ ਕਦੇ ਠਿਆਨੀ ਨਹੀਂ ਲਈ। ਜਦੋਂ MLA commission ਨਹੀਂ ਲੈ ਰਿਹਾ, ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ। ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ, 3 ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ। ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ। ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ। ਤੁਸੀਂ 70 70 50 50% ਇਸ ਹੱਦ ਤੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ, ਇਹੋ ਜਿਹੇ ਕੰਮ ਆਪਾਂ ਨਾ ਕਰੀਏ, ਆਪਾਂ ਸੋਲਿਡ ਕੰਮ ਕਰੀਏ ਜਿੰਦਾ ਪਬਲਿਕ ਖੁਸ਼ ਹੋਵੇ। ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆ, ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ। ਆਪਾਂ ਨੂੰ ਹੁੰਦਾ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ। ਐਵੇਂ ਪਬਲਿਕ ਦਾ ਕੰਮ ਕਰਨਾ, ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ ਹੈ। ਸੋ ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਚਾਹੇ ਕੋਈ ਆਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ। ਈਓ ਸਾਹਿਬ ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦਿਓ।
ਠੀਕ ਹੈ ਮੈਮ,
ਕਿਸੇ ਨੇ ਕਿਹਾ ਮੈਨੂੰ 3-4% 5% ਮੈਨੂੰ ਚਾਹੀਦਾ, ਉਹਨੂੰ ਬੰਦ ਕਰ ਦਿਓ, ਇਮੀਡੀਏਟ ਬੰਦ ਕਰ ਦਿਓ। ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ। ਤੁਸੀਂ ਆਏ ਹੋ, ਗੱਲਬਾਤ ਸੁਣੀਏ। ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ, ਠੇਕੇਦਾਰ ਸਾਹਿਬਾਨਾਂ ਤੋਂ, ਕਿ ਅਸੀਂ ਰਲ ਮਿਲ ਕੇ ਟੀਮ ਵਰਕ ਪਬਲਿਕ ਦੇ ਹਿੱਤ 'ਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ, ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ, ਸਿਰਫ ਉਹ ਰੱਖੋ। ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ। ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ। ਅੱਜ ਤੋਂ ਬਾਅਦ ਜਿਹੜੀ ਵੀ ਇੱਟ ਹਲਕਾ ਖਰੜ 'ਚ ਲੱਗਣੀ ਚਾਹੀਦੀ ਹੈ, ਉਹ ਸੋਲਿਡ ਲੱਗਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਆਉਣ ਲਈ। ਹਾਂਜੀ
ਸਰ, ਗੱਲ ਇਹ ਹੈ, ਹੁਣ ਜਿਹੜੇ ਉਰੇ 15 ਬੰਦੇ ਬੈਠੇ ਆ, ਅਸੀਂ ਤਾਂ ਤੁਹਾਡਾ ਕਹਿਣਾ ਮੰਨ ਲਾਂਗੇ। ਜਿਹੜੇ ਹੋਰ ਬਾਹਰਲੇ ਪਾਨੇ ਇੰਨਾ ਇੰਨਾ ਲੈਸ, ਉਹਦਾ ਤੁਹਾਡੇ ਕੋਲ ਕੀ ਇਲਾਜ ਹੈ?
ਸਰ ਜਮਾ ਤੁਹਾਡੀ ਗੱਲ ਬਿਲਕੁਲ ਸਰ ਠੀਕ ਹੈ ਸਰ।
ਅਸੀਂ ਵਿਹਲੇ ਰਹਿ ਜਾਈਏ? ਅਸੀਂ ਵਿਹਲੇ ਰਹਿ ਜਾਂਦੇ ਹਾਂ ਜੀ।
ਓਹੋ
ਗੱਲ ਇਹਦਾ ਹੱਲ ਇੱਕ ਇਹ ਹੈ ਜੀ ਵੀ ਕਿ ਸਾਡੇ ਕੋਲੇ ਨਾ ਈਓ ਸਾਹਿਬ ਇੱਕ ਇਹ ਤੈਅ ਹੋਣਾ ਚਾਹੀਦਾ ਹੈ ਕਿ ਇਸ ਤੋਂ ਘੱਟ ਕੁਆਲਿਟੀ ਨਹੀਂ ਆਉਣੀ।
ਠੀਕ ਹੈ,
ਸਾਡਾ ਕੁਆਲਿਟੀ ਚੈੱਕ ਜਦੋਂ ਹੋਊਗਾ ਨਾ,
ਪਿਛਲੇ 2 ਸਾਲ ਮੈਡਮ ਸਾਨੂੰ ਕੰਮ ਨਹੀਂ ਮਿਲਿਆ।
ਸਹੀ ਨੇ ਇਹਨਾਂ ਦੀ ਗੱਲ ਜਮਾ ਸਹੀ ਹੈ
ਠੇਕੇਦਾਰ ਸਾਹਿਬ, ਤੁਹਾਡੀ ਗੱਲ ਠੀਕ ਹੈ, ਪਰ ਕੀ ਜਿਹੜਾ ਕੰਮ 90 ਰੁਪਏ 'ਚ ਹੋਣਾ ਉਹ 50 'ਚ ਉਹ ਕੰਮ ਕਰ ਸਕਦਾ ਜੋ ਕੁਆਲਿਟੀ ਸਾਨੂੰ ਚਾਹੀਦੀ ਹੈ? ਗੱਲ ਇਹ ਆ ਵੀ ਅੱਜ ਤੱਕ ਕੁਆਲਿਟੀ ਚੈੱਕ
ਮੈਡਮ ਜੀ, ਅਸੀਂ ਆਪਣੀ ਸਕਿਨ ਸੇਵ ਕਰਨ ਵਾਸਤੇ ਫਿਰ ਅਸੀਂ ਵੀ ਪਾਏਂਗੇ। ਜਦੋਂ ਅਫਸਰ ਸਾਡੀ ਮਦਦ ਕਰੇ ਵੀ ਬਾਹਰਲਾ ਬੰਦਾ ਜਿਹੜਾ ਲੈਸ ਪਾ ਰਿਹਾ ਉਹਦਾ ਕੈਂਸਲ ਕਰੇ, ਫਿਰ ਅਸੀਂ ਇੱਕ ਦੋ ਵਾਰ ਕਰਾਂਗੇ, ਆਪੇ ਕਰਨ ਹੋ ਜਾਏਗਾ ਸਾਰਿਆਂ ਨੂੰ, ਸਾਨੂੰ ਵੀ ਹੋ ਜਾਏਗਾ, ਉਹਨਾਂ ਨੂੰ ਵੀ ਹੋ ਜਾਏਗਾ।
ਹਾਂ ਕਰਨਾ ਪੈਣਾ ਹੈ। ਹਾਂ, ਤੁਸੀਂ ਇਦਾਂ ਕਰੋ, ਇਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ ਹੈ, ਇਹਨਾਂ ਦੀ ਗੱਲ ਬਿਲਕੁਲ ਠੀਕ ਹੈ।
ਜੀ ਮੈਮ। ਬਹੁਤ ਵੱਡੀ ਗੱਲ ਹੈ, ਜਮਾ ਸਹੀ ਗੱਲ ਹੈ। ਨਹੀਂ ਵਿਹਲੇ ਪੂਰੀ ਵਜਨ ਹੈ ਜੀ।
ਤੁਸੀਂ ਇਹ ਲੋਕ ਜਿਹੜੇ ਬੈਠੇ ਨੇ, ਤੁਸੀਂ ਸਾਥ ਦੇਣ ਨੂੰ ਤਿਆਰ ਹੋ ਜੀ?
ਸਾਰੇ ਜਣੇ।
ਹਾਂਜੀ ਹਾਂਜੀ, ਤੁਸੀਂ ਬੋਲੋ।
ਸਰ, ਜਿਹੜੇ ਲਾਸਟ ਟਾਈਮ ਟੈਂਡਰ ਲੱਗੇ ਸੀ ਜੀ, ਸਰ ਹੁਣ ਇੱਦਾਂ ਵੀ ਹੈ ਮੈਮ, ਤੁਹਾਡੇ ਕੋਲ ਪੈਂਡੈਂਸੀ ਦੀ ਲਿਸਟ ਹੋਊਗੀ ਜੀ, ਕਿਹੜੇ ਕੰਮ ਕਿਸੇ ਕਿਸੇ ਬੰਦੇ ਕੋਲ ਤਾਂ ਮੈਮ 5-5, 10-10 ਕਰੋੜ ਦੇ ਕੰਮ ਪੈਂਡਿੰਗ ਪਏ ਨੇ ਜੀ।
ਜੀ ਜੀ।
ਅਸੀਂ ਜਮਾਂ ਵਿਹਲੇ ਬੈਠੇ ਹਾਂ ਜੀ, ਸਾਡੇ ਕੋਲ ਕੋਈ 5 ਲੱਖ ਦਾ ਕੰਮ ਵੀ ਨਹੀਂ ਹੈਗਾ ਜੀ।
ਅਸੀਂ ਵਿਹਲੇ ਬੈਠੇ ਹਾਂ।
ਇਦਾਂ ਕਿਉਂ ਨਹੀਂ? ਕੱਲ ਨੂੰ ਕੋਈ ਤੁਸੀਂ ਲੈਸ ਪਾ ਕੇ ਇਹ ਨਹੀਂ ਦੇਖਦੇ ਕੁਆਲਿਟੀ ਕੀ ਆਊਗੀ?
ਮੈਮ, ਕੁਆਲਿਟੀ ਤਾਂ ਸਕੰਜਾ ਕੱਸਤਾ ਹੁਣ ਤੇ ਉਹ ਤਾਂ ਬਹੁਤ ਸਕੰਜਾ ਕੱਸੀ ਜਾਂਦੇ, ਪਰ ਹੁਣ ਜੇ ਪਾਈ ਜਾਂਦਾ ਆਪਾਂ ਸਕੰਜੇ ਕੱਸ ਸਕਦੇ। ਕੰਮ ਪੂਰਾ ਲੈਣ ਲੱਗ ਗਏ, ਬਿੱਲ ਉਹਦਾ ਘੱਟ ਬਣਨ ਲੱਗ ਗਿਆ ਤੇ ਪਰ ਕਹਿੰਦਾ ਕੋਈ ਨਾ ਜੀ, ਮੈਨੂੰ ਲਾਸ ਵੀ ਜਾਂਦਾ, ਕਰੀ ਜਾਂਦਾ ਉਹ ਕੰਮ ਕਰ ਲਈਏ। ਮੈਮ, ਆਪਾਂ ਤਾਂ ਕੁਆਲਿਟੀ ਲੈਣਾ, ਸਕੰਜਾ ਕੱਸ ਸਕਦੇ ਹਾਂ।
ਨਹੀਂ, ਕੁਆਲਿਟੀ ਤਾਂ ਹਲੇ ਆਉਣ ਨਹੀਂ ਲੱਗੀ।
ਉਹ ਸ਼ੁਰੂ ਕਰ ਹੁਣ ਪਾਰਕਾਂ ਦੇ ਪਹਿਲੇ ਹੀ ਪਏ ਨੇ ਆਪਣੇ, ਹੁਣ ਤੇ ਪਹਿਲੇ 57% ਲੈਸ ਖੁੱਲੇ ਨੇ ਮੈਮ, 57 ਕਿਤੇ ਨੇ? ਹਾਂਜੀ।
ਮੈਮ, ਇੱਕ ਰਿਕੁਐਸਟ ਹੋਰ ਹੈ ਜੀ ਕਿ ਜਿਵੇਂ ਜਿਹਦੀ ਜਿੰਨੀ ਕਪੈਸਿਟੀ ਹੈ ਜੀ, ਜੇ ਉਹਦੇ ਕੋਲ ਉਨੇ ਕੰਮ ਪਹਿਲਾਂ ਪੈਂਡਿੰਗ ਪਏ ਨੇ, ਆਪਾਂ ਉਹ ਤਾਂ ਮਤਾ ਲਿਆ ਸਕਦੇ ਹਾਂ ਵੀ ਉਹਦੇ ਟੈਂਡਰ ਨਹੀਂ ਵਿਚਾਰੇ ਜਾਣਗੇ ਜੀ।
ਹਾਂਜੀ ਹਾਂ, ਬਿਲਕੁਲ ਠੀਕ ਹੈ ਜੀ।
ਜਿਹਦੇ ਜਿਵੇਂ ਮੰਨ ਲਓ ਜਿਹਦੀ ਕੋਈ ਕਰੋੜ ਦੀ ਕਪੈਸਿਟੀ ਹੈ ਜੀ, ਉਹਦੇ ਕੋਲ ਪਹਿਲਾਂ ਹੀ 2 ਕਰੋੜ ਦੇ, 3 ਕਰੋੜ ਦੇ ਕੰਮ ਉਹਦੇ ਪਿਛਲੇ ਪੈਂਡਿੰਗ ਪਏ ਨੇ ਜੀ, ਉਹਦਾ ਆਪਾਂ ਮਤਾ ਲਿਆ ਸਕਦੇ ਹਾਂ
ਪੈਂਡਿੰਗ ਪਏ ਆ। ਉਹਨੂੰ ਦੇ ਰਹੇ ਆ ਪੈਸੇ ਜੇ ਬੰਦੇ ਨੂੰ?
ਬਿਲਡਿੰਗ ਵਾਸਤੇ ਆਪਾਂ ਸ਼ਰਤ ਲਾਈ ਹੋਈ ਆ।
ਲਾਤੀ ਜੀ,
ਕਿ ਉਹਦੇ ਕੰਮ ਨਹੀਂ ਵਿਚਾਰੇ ਜਾਣਗੇ।
ਹਾਂਜੀ, ਲਾਤੀ ਆ, ਲਾਤੀ ਲਾਤੀ।
ਲਾਤੀ ਜੀ, ਜਿਹੜੀ ਚੀਜ਼ ਕਹਿੰਦੇ ਅਸੀਂ ਪਹਿਲਾਂ ਲਾਤੀ, ਸਾਨੂੰ ਪਤਾ ਵੀ ਇਸ ਕੰਮ।
ਕੀ ਤੁਸੀਂ ਕੋਈ ਟੈਂਡਰ ਇਹੋ ਜਿਹੇ ਬੰਦੇ ਨੂੰ ਦਿੱਤਾ ਜਿਹਦੇ ਕੰਮ ਪੈਂਡਿੰਗ ਪਏ ਆ?
ਨਹੀਂ ਮੈਮ, ਹਾਲੇ ਫਿਰ ਆਪਾਂ ਤਾਂ ਟੈਂਡਰ
ਕਈ ਮੈਡਮ, ਕਈ ਠੇਕੇਦਾਰ ਜੀ ਨਾ ਬਾਹਰ ਦੇ ਪੈਂਡਿੰਗ ਕੰਮ ਪਏ ਆ ਉਹਨਾਂ ਤੋਂ, 5-5 ਕਰੋੜ ਦੇ ਪਏ ਆ ਉਹਨਾਂ ਦੇ ਕੰਮ,
ਹੂੰ।
ਬਿਲਕੁਲ ਜੀ, ਉਹ ਅੱਗੇ ਨੂੰ ਫੇਰ ਪਾਈ ਜਾਂਦੇ ਨੇ ਜੀ।
ਹਾਲੇ ਫਿਰ ਪਾਈ ਜਾਂਦੇ।
ਇਹ ਕੀ ਇਲਾਜ ਹੈ ਇਹਦਾ ਤੁਹਾਡੇ ਕੋਲ?
ਨਹੀਂ, ਹੁਣ ਇਹ ਮੈਮ ਇਹ 'ਚ ਲਗਾ ਤੇ ਨਾ, ਨਵੇਂ ਚ ਲਾਏ
ਟੈਂਡਰ ਹੁਣ ਨਵੇਂ ਲੱਗੇ ਨਾ ਜੀ, ਪਹਿਲਾਂ ਤਾਂ ਕੰਮ ਪੁਰਾਣੇ।
ਇਹ ਕਲਾਜ ਹੀ ਹੁਣ ਪਾਈ ਹੈ ਮੈਮ, ਆਪੇ ਹੀ ਪਾਈ ਹੈ।
ਤਾਂ ਇੱਕ ਕਲਾਸ ਪਾਤੀ।
ਹੂੰ।
ਪਹਿਲਾਂ ਮੈਂ ਹੀ ਸ਼ੁਰੂ ਕੀਤੇ ਕਲਾਸ ਮੈਮ ਵੀ ਜੇ ਸਾਡੀ ਕਪੈਸਿਟੀ ਤੋਂ ਬਾਅਦ ਅਸੀਂ ਟੈਂਡਰ ਤੇਰੇ ਖੋਲ੍ਹਣੇ ਨਹੀਂ। ਇਹ ਕਲਾਜ ਪਾਈ ਹੈ ਮੈਮ, ਇਹ 'ਚ ਪਾਤੀ ਮੈਂ, ਹੋਰ ਕੋਈ ਹੱਲ ਨਹੀਂ ਸੀ ਮੇਰੇ ਕੋਲ, ਇੱਕੋ ਹੀ ਕਲਾਜ ਹੈ ਮੈਮ।
ਜਿਹੜੇ ਹੁਣ ਟੈਂਟ ਲਾਏ
ਇਹਦੇ 'ਚ ਬੜਾ ਬੈਨੀਫਿਟ ਹੋ ਜਾਊਗਾ ਜੀ।
ਹਾਂਜੀ, ਇਹੀ ਪਾਤੀ ਜੀ, ਮੈਨੂੰ ਪਹਿਲਾਂ ਤਾਂ ਪਤਾ ਸੀ, ਹੋਰ ਮੇਰਾ ਕੋਈ ਮੇਰੇ ਕੋਲ ਹੱਥ ਵਸ ਹੀ ਨਹੀਂ।
ਆਪਾਂ ਖੋਲ੍ਹਣੇ ਨਹੀਂ, ਜਿਨ੍ਹਾਂ ਦੇ ਹੈਗੇ ਉਹਨਾਂ ਦੇ ਨਹੀਂ ਖੋਲ੍ਹਦੇ।
ਜੇ ਆਪਾਂ ਇਹਨਾਂ ਨੂੰ ਪਹਿਲਾਂ 2 ਕਰੋੜ ਦੇ ਕੰਮ ਦੇਤੇ, ਪਹਿਲਾਂ ਉਹ ਪੂਰੇ ਕਰਨਗੇ, ਅਸੀਂ ਉਹਨਾਂ ਦੀ ਕੁਆਲਿਟੀ ਚੈੱਕ ਕਰਾਂਗੇ। ਜੇ ਕਿਸੇ ਨੇ 2 ਕਰੋੜ ਦੇ ਕੰਮ ਕੁਆਲਿਟੀ ਸਹੀ ਨਹੀਂ ਹੈਗੀ, ਸਾਥੋਂ ਪੈਸਾ ਲੈ ਲਿਆ, ਤਾਂ ਉਹਨੂੰ ਦੁਬਾਰਾ ਬਲੈਕਲਿਸਟ।